ਸਤਿ ਸ੍ਰੀ ਅਕਾਲ ਦੋਸਤੋ, ਰੱਤੀ ਛਾਪੜੀ ਅਖਨੂਰ ਵਿਖੇ 26 ਤਰੀਕ ਨੂੰ ਸਾਲਾਨਾ ਕੁਸ਼ਤੀ ਛਿੰਝ ਮੇਲਾ ਕਰਵਾਇਆ ਗਿਆ, ਜਿਹੜੀ ਬੜੀ ਕੀ ਸ਼ਾਨਦਾਰ ਕੁਸ਼ਤੀ ਸੀ। ਗਨੀ ਮਲੇਰਕੋਟਲਾ ਤੇ irfan iran ਦੇ ਵਿੱਚ ਹੋਈ। irfan iran ਦਾ ਵੇਖੋ ਕਿੱਡਾ ਵਧੀਆ, ਐਨ ਪਤਲਾ ਦੁਬਲਾ ਔਰ ਗਠੀਲੇ ਕੱਦ ਵਾਲਾ, ਵਧੀਆ ਡੋਲੇ ਸ਼ੋਲੇ ਬਣੇ ਹੋਏ ਨੇ ਮੁੰਡੇ ਦੇ ਔਰ ਗੋਰਾ ਚਿੱਟਾ ਰੰਗ, ਬਰਾਊਨ ਮੁੰਡਾ, ਬਹੁਤ ਖੂਬਸੂਰਤ ਦੇਖਣ ਜਾ, ਉੱਚਾ ਲੰਬਾ ਕੱਦ। ਔਰ ਇਹਦੀ ਕੁਸ਼ਤੀ ਹੋਈ ਆਪਣਾ ਗਨੀ ਮਲੇਰਕੋਟਲਾ ਨਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਗਨੀ ਮਲੇਰਕੋਟਲਾ ਬਹੁਤ ਅੱਛਾ ਮੱਲ ਹੈ, ਬਹੁਤ ਵਧੀਆ ਘੁਲਦਾ ਹੈ ਔਰ ਆਪਣੀਆਂ ਝੰਡੀ ਦੀਆਂ ਕੁਸ਼ਤੀਆਂ ਵੀ ਘੁਲਦਾ ਉਹ। ਤੇ ਇਹ ਕੁਸ਼ਤੀ ਜਦੋਂ ਗਨੀ ਦੇ ਨਾਲ ਹੁੰਦੀ ਹੈ irfan iran ਦੀ, ਤਾਂ ਬਹੁਤ ਵਧੀਆ ਕੁਸ਼ਤੀ ਹੋਈ, ਬਹੁਤ ਵਧੀਆ ਦਾਅ ਪੇਚ ਲਾਏ ਮਲੇਰਕੋਟਲਾ ਵਾਲੇ ਨੇ, ਪਰ irfan iran ਵਾਲਾ ਜਿਹੜਾ ਬਹੁਤ ਵਧੀਆ ਘੁਲਦਾ, ਉਹ ਤਾਕਤਵਰ ਮੁੰਡਾ ਹੈ ਔਰ ਦਾ ਅਟੈਕਿੰਗ ਕੁਸ਼ਤੀ ਘੁਲਣ ਦਾ ਉਹ ਵੀ ਸ਼ੌਕੀਨ ਹੈ। ਸੋ ਉਹਨੇ ਗਨੀ ਮਲੇਰਕੋਟਲਾ 'ਤੇ ਬਹੁਤ ਜ਼ਿਆਦਾ ਅਟੈਕ ਕੀਤਾ। ਸੋ ਅਕਸਰ ਦੇਖਿਆ ਗਨੀ ਮਲੇਰਕੋਟਲਾ ਵਧੀਆ ਆਪਣੇ ਬਰਾਬਰ ਦੇ ਮੱਲਾਂ ਦੇ ਨਾਲ ਵਧੀਆ ਝੰਡੀ ਦੀਆਂ ਕੁਸ਼ਤੀਆਂ ਵੀ ਘੁਲਦਾ ਤੇ ਇਹ ਕੁਸ਼ਤੀ ਦੇ ਵਿੱਚ ਉਹ ਕਾਮਯਾਬ ਜ਼ਿਆਦਾ ਨਹੀਂ ਹੋਏ। ਐਦਾਂ ਲੱਗਿਆ ਜਿਵੇਂ ਕਿ ਥੱਕੇ ਥੱਕੇ ਹੋਣ, ਹੋ ਸਕਦਾ ਹੈ ਕਿ ਕੋਈ ਸੱਟ ਫੇਟ ਦਾ ਕੋਈ ਕਾਰਨ ਹੋਵੇ ਜਾਂ ਪਿੱਛੇ ਕੁਸ਼ਤੀਆਂ ਲਗਾਤਾਰ ਲੜੀਆਂ ਹੋਣ, ਸਰੀਰ ਵੀ ਇੱਕ ਸਰੀਰ ਹੀ ਆ, ਥੱਕ ਜਾਂਦਾ ਹੈ। ਸੋ ਗਨੀ ਮਲੇਰਕੋਟਲਾ ਵਾਲੇ ਤੇ irfan iran ਵਾਲੇ ਨੇ ਤਾਂ ਬਹੁਤ ਜ਼ਿਆਦਾ ਅਟੈਕ ਕੀਤੇ, ਅਟੈਕ 'ਤੇ ਅਟੈਕ ਕਰਦਿਆਂ ਉਹਨੂੰ ਥੱਲੇ ਲਿਆ। ਸੋ ਐਦਾਂ ਕਰਦਿਆਂ ਕਰਦਿਆਂ ਗਨੀ ਚੋਟਿਲ ਹੋ ਗਿਆ ਔਰ 5-7 10 ਮਿੰਟ, 5-7 ਮਿੰਟ ਲਈ ਇਹ ਕੁਸ਼ਤੀ ਜਿਹੜੀ ਸੀ ਰੁਕਵਾ ਦਿੱਤੀ ਗਈ, ਡਿਲੇ ਕਰ ਦਿੱਤੀ ਗਈ। ਪਰ ਇਸ ਤੋਂ ਬਾਅਦ ਜਦੋਂ ਟਾਈਮ ਹੋ ਜਾਂਦਾ, ਰੈਫਰੀਆਂ ਨੇ ਦੁਬਾਰਾ ਆਉਣ ਲਈ ਇੱਕ ਸੱਦਾ ਦਿੱਤਾ ਤਾਂ ਗਨੀ ਮਲੇਰਕੋਟਲਾ ਕੁਸ਼ਤੀ ਲੜਨ ਲਈ ਤਿਆਰ ਨਹੀਂ ਹੋਏ, ਉਹ ਤਿਆਰ ਨਹੀਂ ਹੋ ਪਾਏ ਕਿਉਂਕਿ ਉਹ ਆਪਣੇ ਆਪ ਨੂੰ ਦਰਦ ਮਹਿਸੂਸ ਕਰ ਰਹੇ ਸੀਗੇ ਅਤੇ ਖਿਚਾਓ ਆ ਗਿਆ ਸੀ ਉਹਨਾਂ ਦੀਆਂ ਮਾਸਪੇਸ਼ੀਆਂ ਵਿੱਚ। ਸੋ ਇਸੇ ਲਈ ਫਿਰ ਜਦੋਂ ਇੱਕ ਮੱਲ ਇਨਕਾਰ ਕਰ ਦਿੰਦਾ ਤਾਂ ਦੂਸਰੇ ਮੱਲ ਨੂੰ ਜੇਤੂ ਕਰਾਰ ਦੇ ਦਿੱਤਾ ਜਾਂਦਾ। ਸੋ irfan iran ਨੂੰ ਜੇਤੂ ਕਰਾਰ ਦੇਤਾ। ਇਹ 26 ਸਤੰਬਰ ਨੂੰ ਕੁਸ਼ਤੀ ਹੋਈ ਹੈ, ਬਹੁਤ ਸ਼ਾਨਦਾਰ ਕੁਸ਼ਤੀ, ਛਿੰਝ ਮੇਲਾ ਬਹੁਤ ਵਧੀਆ ਸੀ ਅਤੇ ਇਹਦੇ ਨਾਲ ਹੀ irfan iran ਨੇ ਇਹ ਕੁਸ਼ਤੀ ਜਿੱਤ ਲਈ। ਸੋ ਇੱਥੇ ਗਨੀ ਮਲੇਰਕੋਟਲਾ ਦੀ ਹਾਰ ਹੋ ਗਈ। ਸੋ ਦਿਨ ਹੁੰਦਾ ਆਪੋ ਆਪਣਾ ਦਿਨ, ਕਦੀ ਦਿਨ ਚੰਗਾ ਜਾਂਦਾ, ਕਦੀ ਉਹੀ ਦਿਨ ਮਾੜਾ ਜਾਂਦਾ। ਤਰ੍ਹਾਂ ਤਰ੍ਹਾਂ ਦੇ ਮੱਲਾਂ ਦੇ ਨਾਲ, ਤਰ੍ਹਾਂ ਤਰ੍ਹਾਂ ਦੀਆਂ ਕੁਸ਼ਤੀਆਂ ਲੜਨ ਦੇ ਨਾਲ ਬੰਦੇ ਦੇ ਅੰਦਰ ਊਰਜਾ ਜਿਹੜੀ ਫੋਰਸ ਹੈ ਉਹ ਘਟਦੀ ਜਾਂਦੀ ਹੈ। ਸੋ ਇਹ ਅਸਲ ਤਰੀਕਾ ਇਹ ਨਹੀਂ ਹੈਗਾ ਕਿ ਲਗਾਤਾਰ ਕੁਸ਼ਤੀਆਂ ਜਿਵੇਂ ਦੰਗਲ ਚੱਲ ਰਹੇ ਨੇ, ਵੱਡੇ ਵੱਡੇ ਮੱਲ ਡੇਲੀ ਸਾਰੇ ਹੀ ਘੁਲ ਰਹੇ ਨੇ, ਇਹ ਕੁਸ਼ਤੀ ਦਾ ਅਸਲ ਤਰੀਕਾ ਨਹੀਂ ਹੈਗਾ। ਪਹਿਲੇ ਪਿਛਲੇ ਸਮਿਆਂ ਵਿੱਚ ਕਹਿੰਦੇ ਨੇ ਜਦੋਂ ਕੁਸ਼ਤੀ ਹੁੰਦੀ ਸੀ ਤਾਂ ਸਾਲ ਵਿੱਚ ਇੱਕ ਜਾਂ ਦੋ ਕੁਸ਼ਤੀਆਂ ਹੁੰਦੀਆਂ ਸੀਗੀਆਂ ਅਤੇ ਉਹ ਕੁਸ਼ਤੀਆਂ ਦਾ ਨਜ਼ਾਰਾ ਹੀ ਕੁਛ ਹੋਰ ਹੁੰਦਾ ਸੀ। ਹੁਣ ਤਾਂ ਕੁਸ਼ਤੀ ਇੱਕ ਬਿਜ਼ਨਸ ਬਣ ਕੇ ਰਹਿ ਗਈ।
ਦਗਾ ਦਗ ਇੱਕ ਇੱਕ ਦਿਨ ਦੇ ਵਿੱਚ ਦੋ ਦੋ ਕੁਸ਼ਤੀਆਂ ਹੋਈ ਜਾਂਦੀਆਂ ਨੇ ਝੰਡੀ ਦੀਆਂ। ਸੋ ਇੱਥੇ ਮੱਲਾਂ ਦਾ ਉਹ ਜ਼ੋਰ ਜਿਹੜਾ ਅਜਮਾਇਸ਼, ਉਹ ਕਿੰਨਾ ਕੁ ਜ਼ੋਰ ਲਾ ਲੈਣਗੇ ਔਰ ਕਿੰਨੀ ਕੁ ਫੋਰਸ ਬਚਾ ਕੇ ਰੱਖਣਗੇ। ਸੋ ਕੁਸ਼ਤੀਆਂ ਜ਼ਿਆਦਾਤਰ ਦੇਖੀਆਂ ਨੇ, ਝੰਡੀ ਦੀਆਂ ਕੁਸ਼ਤੀਆਂ ਜਿਹੜੀਆਂ ਹੈਗੀਆਂ ਨੇ ਮੇਨ, ਉਹ ਹੋ ਨਹੀਂ ਰਹੀਆਂ। ਜਿੰਨੇ ਵੀ ਆਪਣੇ ਪੰਜਾਬ ਦੇ ਮੱਲ ਨੇ, ਇਹਨਾਂ ਨੂੰ ਕਿਹਦੇ ਨਾਲ ਪੇਚਾ ਪਾਇਆ? ਦਿੱਲੀ ਨਾਲ। ਫਲਾਣਾ ਦਿੱਲੀ, ਧਗਾਣਾ ਦਿੱਲੀ, ਅਜੇ ਦਿੱਲੀ, ਮੋਨੂ ਦਿੱਲੀ, ਗੁਰਮੀਤ ਦਿੱਲੀ ਤੇ ਫਲਾਣੀ ਦਿੱਲੀ, ਧਗਾਣੀ ਦਿੱਲੀ, ਜਾਂ ਮਹਾਰਾਸ਼ਟਰ ਤੋਂ, MP ਤੋਂ ਇੱਧਰ ਉੱਧਰੋਂ ਚੱਕੇ ਹੋਣਗੇ। ਉਹ ਖੋਖੇ ਜੇ ਐਡੇ ਐਡੇ ਦੇਖਣ ਨੂੰ ਬੜੇ ਮੋਟੇ ਤਕੜੇ ਮੱਲ ਲੱਗਦੇ ਨੇ, ਉਹ ਜਰਾ ਹੀ ਢਹਿ ਜਾਂਦੇ ਨੇ। ਤੇ ਅਸਲ ਜਿਹੜੀਆਂ ਕੁਸ਼ਤੀਆਂ ਨੇ ਉਹ ਹੋ ਹੀ ਨਹੀਂ ਰਹੀਆਂ। ਅਸਲ ਕੁਸ਼ਤੀਆਂ ਨੇ jassa patti, sikander shaikh, mahender gayakwad, pritpal phagwada ਤੇ ਆਹ mirza iran, bhupinder ajnala, Kamaljit ਡੂਮਛੇੜੀ, ਇਹ ਆਪਣਾ ਰੂਬਲ ਖੰਨਾ। ਤੇ ਇਹ ਦੋਸਤੋ ਇਹ ਛਿੰਝ ਕਮੇਟੀਆਂ ਤੇ ਔਰ ਭਲਵਾਨਾਂ ਤੇ ਡਿਪੈਂਡ ਕਰਦਾ। ਉਹ ਰੋਜ਼ ਤਕੜੇ ਮੱਲਾਂ ਨਾਲ ਘੁਲ ਵੀ ਨਹੀਂ ਸਕਦੇ। ਇਹ ਇੱਕ ਬਿਜ਼ਨਸ ਬਣਿਆ ਹੋਇਆ, ਕਿਤੇ ਅਲਟੋ ਮਿਲ ਰਹੀ, ਕਿਤੇ ਟਰੈਕਟਰ ਮਿਲ ਰਿਹਾ, ਕਿਤੇ ਬੁਲਟ, ਕਿਤੇ ਲੱਖ ਰੁਪਈਆ। ਤੇ ਇਸ ਕਰਕੇ ਹੁਣ ਇਹ ਕੁਸ਼ਤੀਆਂ ਜਿਹੜੀਆਂ ਨੇ ਇੱਕ ਬਿਜ਼ਨਸ ਵੱਲ ਜ਼ਿਆਦਾ ਤੁਰ ਪਈਆਂ ਨੇ, ਨਾਮ ਮੱਲ ਘੱਟ। ਸੋ ਦੋਸਤੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਆਪਣਾ ਸੁਝਾਅ ਜ਼ਰੂਰ ਦਿਓ ਔਰ ਆਪਣੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ ਇਹ ਵੀ ਦੱਸਿਓ। ਜੇ ਕਿਸੇ ਟੌਪਿਕ ਤੇ ਕਿਸੇ ਭਲਵਾਨ ਤੇ ਕੋਈ ਵੀਡੀਓ ਬਣਵਾਉਣੀ ਹੈ ਤਾਂ ਉਹ ਵੀ ਦੱਸਿਓ। ਇੱਥੇ ਹੀ ਕਰਦੇ ਹਾਂ ਵੀਡੀਓ the and. So.